ਇਹ ਹਾਲ ਮੈਂ ਦੇਖਿਆ। ਮੈਂ ਤੁਹਾਨੂੰ ਆਪਣੀ ਸੁਣਾ ਦਿੰਦਾ, ਬਾਕੀ ਛੱਡੋ। ਤੇ ਵਿੱਚੋਂ ਇੱਕ ਔਰਤ ਉੱਠੀ, ਲਹਿੰਗਾ ਪਾਇਆ ਹੋਇਆ ਉਹਦੇ ਤੇ, ਗੱਲ ਕੁਝ ਹੋਰ ਪੁੱਛੀ ਹੈ, ਗੱਲ ਘੁੰਗਰੂਆਂ ਤੇ ਚਲੀ ਗਈ ਹੈ।
ਹਾਂ,
ਪਰ ਗੱਲ ਇਹ ਹੈ ਵੀ ਗੱਲ ਦਾ ਜਵਾਬ ਇਹਨੇ ਦੇਣਾ ਨਹੀਂ।
ਗੱਲ ਘੁਮਾ ਰਹੇ ਹੈ, ਗੱਲ ਘੁਮਾ ਰਹੇ ਹੈ।
ਮੈਂ ਇਹਨਾਂ ਨੂੰ ਜਾਣਦਾ, ਇਹਨਾਂ ਨੇ ਕੋਈ ਗੱਲ ਨਹੀਂ ਕਰਨੀ। ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਹੀਰੋਇਨਾਂ ਨੂੰ ਮੂੰਹ 'ਚ ਕੁੜੀਆਂ ਨੂੰ ਦੰਦ ਐ ਚੱਬਦੇ ਵੇਖਿਆ ਕਿ ਹਾਏ। ਔਰ ਮੈਂ ਇਹ ਵੀ ਔਰਤ ਦੇਖਿਆ ਜਦ ਮੇਰੀ ਮਾਂ ਡਾਂਗ ਲੈ ਕੇ ਘਰ 'ਚ ਖੜੀ ਹੁੰਦੀ ਸੀ। ਮੈਂ ਕਿਹਾ, ਮਾਤਾ ਕੀ ਗੱਲ ਹੈ? ਕਹਿੰਦੀ ਗੱਲ ਸੁਣ। ਇਹ ਗੱਲ ਨੂੰ ਅਸੀਂ ਕਦੇ ਸਮਝਦੇ ਨਹੀਂ।
ਬਿਲਕੁਲ। ਤੇ ਤੁਹਾਨੂੰ ਮਾਈਂਡ 'ਚ ਕਿਹੜੀ ਆਉਂਦੀ ਹੈ ਮੁਲਾਕਾਤ ਜਾਂ ਕਿਹੜਾ ਮੂਮੈਂਟ ਆਉਂਦਾ, ਜਿਵੇਂ ਮੈਂ ਪਹਿਲਾਂ ਇਹਨਾਂ ਨੂੰ ਪੁੱਛਿਆ ਸਵਾਲ, ਜਦੋਂ ਤੁਸੀਂ ਇਹਨਾਂ ਨੂੰ ਮਿਲਦੇ ਹੋ?
ਮੇਰਾ ਖਿਆਲ ਮੈਂ ਗੁੱਗੂ ਤੋਂ ਬਾਅਦ ਸ਼ਿਵਿੰਦਰ ਨਾਲ ਮੇਰਾ ਬਹੁਤ ਪਿਆਰ ਰਿਹਾ, ਕਿਉਂਕਿ ਗੁੱਗੂ ਮੈਨੂੰ ਪਹਿਲਾਂ ਮਿਲਿਆ। ਸ਼ਿਵਿੰਦਰ 'ਚ ਮੈਂ ਬੜਾ ਠਹਿਰਾਵ ਦੇਖਿਆ ਔਰ ਆਪਣਾਪਨ ਬਹੁਤ ਦੇਖਿਆ। ਮੇਰੇ ਮਦਰ ਨਾਲ ਇਹਨਾਂ ਦਾ ਬੜਾ ਪਿਆਰ ਸੀ, ਜਿਵੇਂ ਗੁੱਗੂ ਦਾ ਸੀ। ਤੁਸੀਂ ਲਾ ਲਓ ਵੀ ਅਸੀਂ ਤਰਕੋਣੀ ਸੀ ਬੇਸਿਕਲੀ, ਔਰ ਅਸੀਂ ਇਕੱਠੇ ਬਹੁਤ ਫਿਲਮਾਂ ਕੀਤੀਆਂ ਨੇ। ਤੇ ਮੇਰਾ ਖਿਆਲ ਜਦ ਵੀ ਮੈਂ ਇਹਨਾਂ ਨੂੰ ਮਿਲਿਆ, ਜਦ ਵੀ ਮੇਰਾ ਮਿਲਣ ਦਾ ਵਿਚਾਰ ਹੋਇਆ, ਤੇ ਮੈਨੂੰ ਐਂ ਲੱਗਿਆ ਮੇਰਾ ਕੋਈ ਆਪਣਾ ਪਿਛਲੇ ਜਨਮ ਦਾ ਗਵਾਚਿਆ ਹੋਇਆ, ਮੇਰਾ ਕੋਈ ਆਪਣਾ ਬੰਦਾ ਜਿਹੜਾ ਪਿਛਲੇ ਜਨਮ ਦਾ ਰੂਹਦਾਰ। ਕਿਉਂਕਿ ਮੈਂ ਗੱਲ ਨੂੰ ਸਮਝਦਾ ਕਿ ਘੁੰਮ ਫਿਰ ਕੇ ਰੂਹ ਜਿਹੜੀ ਹੈ ਨਾ, ਜਿੱਥੇ ਆ ਕੇ ਟਿਕ ਜੇ ਨਾ, ਉਹ ਉੱਥੇ ਪਹਿਲਾਂ ਵੀ ਆਉਣਾ ਚਾਹੁੰਦੀ ਸੀ, ਪਰ ਉਹ ਉਦੋਂ ਆਈ ਹੈ ਜਦ ਉਹਨੂੰ ਆਉਣ ਦੀ ਲੋੜ ਪਈ ਹੈ। ਸੋ I think Shavinder ਨਾਲ ਮੇਰੀ ਹਮੇਸ਼ਾ ਥਾਟ ਪ੍ਰੋਸੈਸ ਇਹੀ ਰਹਿੰਦੀ ਹੈ ਕਿ ਇੱਕ ਐਸਾ ਸੱਜਣ ਤਾਂ ਹੈ ਜਿਹੜਾ ਦਿਲੋਂ ਪਿਆਰ ਕਰਦਾ।
ਹੂੰ ਜੀ।
ਗੱਲ ਆ, ਅਦਰਵਾਈਜ਼ ਇਸ ਇੰਡਸਟਰੀ 'ਚ, ਇਸ ਧਰਤੀ ਤੇ ਦਿਲੋਂ ਪਿਆਰ ਕਰਨ ਵਾਲੇ ਲੋਕ ਹੈ ਨਹੀਂ।
ਹੂੰ
ਮੇਰੀ ਜ਼ਿੰਦਗੀ ਬੀਤ ਗਈ ਆ, ਦਾੜਾ ਮੇਰਾ ਧੁੱਪ 'ਚ ਨਹੀਂ ਚਿੱਟਾ ਹੋਇਆ।
ਜੀ।
ਸੋ I think ਉਹ ਬਿਊਟੀ ਹੈ ਇਹਨਾਂ ਦੀ ਕਿ ਜਦ ਵੀ ਮਿਲਦੇ ਮੈਨੂੰ ਬੜਾ ਪਿਆਰ ਆਉਂਦਾ ਇਹਨਾਂ ਨੂੰ।
ਜੀ, ਤੁਹਾਡੇ ਸਮੇਂ ਦੇ ਵਿੱਚ ਜਿਵੇਂ ਹੁਣ ਆਪਾਂ ਖੁੱਲ੍ਹ ਕੇ ਇੱਕ ਹੋਰ ਗੱਲ ਕਰਦੇ ਹਾਂ, ਕ੍ਰਸ਼ ਵਾਲਾ ਸਿਸਟਮ ਜਿਹੜਾ ਹੈਗਾ, ਕਿਹਦਾ ਕਿਹਦਾ ਕੌਣ ਕੌਣ ਹੁੰਦਾ ਸੀਗਾ, ਤੁਸੀਂ ਦੱਸੋ ਪਹਿਲਾਂ।
ਹਾਂ ਹਾਂ ਹਾਂ,
ਮੇਰਾ ਨਹੀਂ ਸੀ ਹੁੰਦਾ, ਮੈਂ ਤਾਂ ਕੱਲ ਵੀ ਸੰਗਦਾ ਸੀ, ਅੱਜ ਵੀ ਸੰਗਦਾ।
ਨਹੀਂ ਨਹੀਂ, ਐਦਾਂ ਤਾਂ ਹੋ ਨਹੀਂ ਸਕਦਾ।
ਨਾਲੇ ਇਹਦੇ ਸਾਹਮਣੇ ਕੀ ਕਰਨਾ, ਇਹ ਤਾਂ ਘੁੰਗਰੂ ਪਾ ਕੇ ਨੱਚਣ ਲੱਗ ਜਾਂਦਾ ਸੀਗਾ ਇਹ ਰਾਤ ਨੂੰ।
ਦੇਖ ਗੱਲ ਕੁਝ ਹੋਰ ਪੁੱਛੀ ਹੈ, ਗੱਲ ਘੁੰਗਰੂਆਂ ਤੇ
ਕਹਿੰਦੇ ਹਾਂ, ਨਹੀਂ
ਨਹੀਂ ਨਹੀਂ,
ਚਲੀ ਗਈ ਹੈ।
ਨਹੀਂ
ਪਰ ਗੱਲ ਇਹ ਹੈ ਵੀ ਗੱਲ ਦਾ ਜਵਾਬ ਇਹਨੇ
ਗੱਲ ਘੁਮਾ ਰਹੇ ਹੈ, ਗੱਲ ਘੁਮਾ ਰਹੇ ਹੈ, ਦੇਖੋ।
ਨਹੀਂ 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 ਨਹੀਂ, ਨਾ।
ਦੇਣਾ ਨਹੀਂ। ਮੈਂ ਇਹਨਾਂ ਨੂੰ ਜਾਣਦਾ, ਇਹਨਾਂ ਨੇ ਕੋਈ ਗੱਲ ਨਹੀਂ ਕਰਨੀ। ਮੈਂ ਤੁਹਾਨੂੰ ਦੱਸ ਦਿੰਦਾ,
ਹਾਂਜੀ ਹਾਂਜੀ
ਜਦ ਤੁਸੀਂ ਜਵਾਨੀ 'ਚ ਹੁੰਦੇ ਹੋ, ਸੋਹਣੇ ਹੁੰਦੇ ਹੋ, ਸੁਨੱਖੇ ਹੁੰਦੇ ਹੋ, ਔਰ ਤੁਹਾਡੀ ਗੱਲਬਾਤ ਹੁੰਦੀ ਹੈ, ਉਹ ਸਾਰਿਆਂ ਦੀ ਸੀ, ਜੁਗਨੂ ਜੀ ਦੀ ਆਪਣੀ ਸੀ, ਬੱਗੜ ਭਾਜੀ ਦੀ ਆਪਣੀ ਸੀ, ਤੇ ਤੁਹਾਡਾ ਹਾਂਜੀ ਯੋਗ ਦੀ ਆਪਣੀ ਸੀ, ਗੁੱਗੂ ਦੀ ਆਪਣੀ ਸੀ,
ਯੋਗ ਦੀ ਆਪਣੀ ਸੀ, ਯੋਗ ਦੀ ਆਪਣੀ ਸੀ, ਹਾਂ, ਗੁੱਗੂ ਦੀ ਆਪਣੀ ਸੀ।
ਜੀ।
ਆਪਣੀ ਪਰਸਨੈਲਿਟੀ ਸੀ।
ਹਾਂ, ਸਹੀ ਬਾਤ।
ਤੇ ਮੈਂ ਦੱਸ ਦਿੰਦਾ ਵੀ ਮੈਂ ਹੀਰੋਇਨਾਂ ਨੂੰ ਮੂੰਹ 'ਚ ਕੁੜੀਆਂ ਨੂੰ ਦੰਦ ਐ ਚੱਬਦੇ ਵੇਖਿਆ ਕਿ ਹਾਏ ਕਿਤੇ ਇਹ ਮੈਨੂੰ ਟੱਕਰ ਜੇ ਤਾਂ ਮੈਂ ਉਹਨੂੰ ਚੁੱਕ ਕੇ ਲੈ ਜਾ। ਇਹ ਹਾਲ ਮੈਂ ਦੇਖਿਆ।
ਅੱਛਾ ਜੀ।
ਮੈਂ ਤੁਹਾਨੂੰ ਆਪਣੀ ਸੁਣਾ ਦਿੰਦਾ, ਬਾਕੀ ਛੱਡੋ।
ਹੂੰ
ਮੈਨੂੰ ਇੱਕ ਵਾਰੀ ਕੈਪਟਨ ਗਰੇਵਾਲ ਹੁੰਦਾ ਸੀਗਾ, ਫਿਰੋਜ਼ਪੁਰ ਲੱਗਿਆ ਹੋਇਆ, ਤਾਂ ਉਹਨੇ ਕਈ ਵਾਰੀ ਬੁਲਾਇਆ, ਇੱਕ ਦੋ ਵਾਰੀ ਮੈਂ ਗਿਆ ਵੀ, ਪਰ ਉਦੋਂ ਉਹਨੇ ਕ੍ਰੇਨ ਮੰਗਾਈ।
ਜੀ।
ਕਹਿੰਦਾ ਬਾਈ ਜੀ ਤੁਸੀਂ ਆ ਜਾਓ, Pakistan ਤੋਂ ਤੁਹਾਨੂੰ ਬਹੁਤ ਸਾਰੇ ਐਕਟਰ ਐਕਟਰਸਸ ਨਾਲ ਤੁਹਾਨੂੰ ਮਿਲਣਾ ਚਾਹੁੰਦੇ ਆ, ਤੇ ਇੱਥੇ ਇਕੱਠ ਸਾਰਾ ਲੱਖ ਬੰਦੇ ਦਾ ਹੋ ਜਾਂਦਾ। ਤੇ ਉਹ ਸਾਨੂੰ ਕਹਿੰਦੇ ਸਾਡਾ ਯੋਗਰਾਜ ਲਿਆਓ, ਯੋਗਰਾਜ ਲਿਆਓ। ਉਦੋਂ ਬੜੀ ਚੜ੍ਹਤ ਸੀ ਬਦਲਾ ਜੱਟੀ ਤੋਂ ਬਾਅਦ, ਲੋਕੀ ਮੁਸਤਫਾ ਸਾਹਿਬ ਨਾਲ ਮੇਰੀ ਕੰਪੈਰੀਜ਼ਨ ਕਰਨ ਲੱਗ ਗਏ, ਉਹ ਬਹੁਤ ਵੱਡੇ ਸੁਪਰਸਟਾਰ ਸੀ। ਤੇ ਜੀ ਮੈਂ ਇੱਥੋਂ ਚਲਾ ਗਿਆ ਤੇ ਮੈਨੂੰ ਕ੍ਰੇਨ ਤੇ ਬਿਠਾਤਾ ਜੀ, ਤੇ ਉਹ ਕ੍ਰੇਨ ਤੋਂ ਬਿਠਾ ਕੇ ਤੇ ਉੱਤੇ, ਤੇ ਜਦ ਮੈਂ ਗਿਆ ਬੈਠਾ ਤੇ ਮਾਰ ਉੱਥੇ ਮੇਰਾ ਖਿਆਲ 90% ਤਾਂ ਬੀਬੀਆਂ ਹੀ ਸੀ। ਆਹਾ ਹੋ, ਆਲਾ ਖੂਬਸੂਰਤ ਤੋਂ ਖੂਬਸੂਰਤ ਜੁਗਨੂ ਜੀ, ਕਿਆ ਦੁਨੀਆ ਬੈਠੀ।
ਵਾਹ ਵਾਹ ਹਾਂ।
ਤੇ ਵਿੱਚੋਂ ਇੱਕ ਔਰਤ ਉੱਠੀ, ਲਹਿੰਗਾ ਪਾਇਆ ਹੋਇਆ ਉਹਦੇ ਤੇ, ਆਸੀਆ Pakistan ਦੀ ਹੀਰੋਇਨ, ਕਹਿੰਦੀ ਵੇ ਭੈੜਿਆ ਦਿਲ ਕਰਦਾ ਤੈਨੂੰ ਚੁੱਕ ਕੇ ਲੈ ਜਾ ਤੇ 5-7 ਨਿਆਣੇ ਇਕੱਠੇ ਹੀ ਜੰਮਦੇ ਹੋਏ।
ਓਏ ਮਾਂ।
ਓਏ ਹੋਏ!
ਉਹ ਮੈਂ ਦੇਖਿਆ ਤੇ ਲੋਕਾਂ ਨੇ ਤਾੜੀਆਂ ਜਿਵੇਂ ਤੁਸੀਂ ਮਾਰੀਆਂ, ਲਾਲਾ ਲਾਲਾ ਹੋ ਗਈ ਹੈ ਜੀ।
ਅੱਛਾ ਜੀ।
ਅੰਜੁਮਨ ਜੀ ਬੈਠੇ ਉੱਥੇ, ਸਾਰੇ ਬੈਠੇ, ਕਹਿੰਦੇ ਇਹਨੂੰ ਚੁੱਕ ਕੇ ਲੈ ਜਾਓ Pakistan, ਕਹਿੰਦੇ ਨਸਲ ਬਦਲੀਏ ਭਾਈ। ਮਤਲਬ ਮੈਂ ਸ਼ਰਮਾ ਗਿਆ ਜੁਗਨੂ ਜੀ, ਮੈਂ ਯਾਰ ਮੈਂ ਕਿੱਧਰ, ਉਹ ਕਹਿੰਦਾ ਮੂੰਹ ਕਿਉਂ ਲੁਕਾਉਣਾ, ਜਰਾ ਉੱਤੇ ਸਿਰ ਤੇ ਚੁੱਕ ਸੋਹਣਿਆ।
ਹਾਏ
ਮਤਲਬ
ਕਿਆ ਬਾਤ, ਕਿਆ ਬਾਤ ਹੈ!
ਓਏ।
ਇਹ ਮੈਂ ਔਰਾ ਦੇਖਿਆ ਜੀ। ਔਰ ਮੈਂ ਇਹ ਵੀ ਔਰਾ ਦੇਖਿਆ ਜਦ ਮੇਰੀ ਮਾਂ ਡਾਂਗ ਲੈ ਕੇ ਘਰ 'ਚ ਖੜੀ ਹੁੰਦੀ ਸੀ।
ਹੂੰ।
ਮੈਂ ਕਿਹਾ ਮਾਤਾ ਕੀ ਗੱਲ ਹੈ? ਕਹਿੰਦੀ ਗੱਲ ਸੁਣ, ਇੱਥੇ ਬੰਦਿਆਂ ਦੇ ਇਕੱਠ ਜ਼ਿਆਦਾ ਹੁੰਦੇ ਨੇ ਤੇ ਐ ਬਾਂਹ ਚੜਾ ਕੇ ਨਾ, ਮੇਰੀ ਮਾਂ ਕਹਿੰਦੀ ਇੱਥੇ ਜਨਾਨੀਆਂ ਤੇ ਕੁੜੀਆਂ ਇੱਥੇ ਘਰ 'ਚ ਕੀ ਕਰਨ ਆਉਂਦੀਆਂ, ਪਹਿਲਾਂ ਮੈਨੂੰ ਗੱਲ ਦੱਸ। ਮੈਂ ਕਿਹਾ ਮਾਂ 'ਚ ਮੇਰਾ ਕੀ ਕਸੂਰ ਆ? ਕਹਿੰਦੇ ਤੇਰਾ ਕਸੂਰ ਨਹੀਂ ਤਾਂ ਪਰ ਕਰਦੀਆਂ ਕੀ ਇੱਥੇ? ਮੈਂ ਕਿਹਾ ਤੂੰ ਇਹਨੂੰ ਨਹੀਂ ਪੁੱਛ ਲੈ ਭਰਾਵਾ। ਸੋ ਮੇਰੇ ਮਦਰ ਨੇ ਹਮੇਸ਼ਾ ਕਹਿਣਾ ਵੀ ਬੀਬੀਓ ਤੁਸੀਂ ਕੀ ਇੱਥੇ ਖੜੀਆਂ ਕਰਦੀ ਕੀ ਹੋ?
ਹਾਂ
ਕਹਿੰਦੇ ਤੇਰਾ ਮੁੰਡਾ ਦੇਖਣਾ। ਮੇਰੀ ਮਾਂ ਕਹਿੰਦੀ ਫਿਰ ਮੈਂ ਕੋਈ ਮੁੰਡਾ ਹੁਣ ਵਿਆਹੁਣਾ ਥੋੜਾ, ਕਹਿੰਦੀ ਜੇ ਮਾਂ ਸਾਡੇ ਨਾਲ ਵਿਆਹ ਦੇ ਤੇ ਗੱਲ ਕੀ, ਸਾਰੀਆਂ ਤੇਰੇ ਕੋਲ ਰਹਿ ਲੈਣਗੀਆਂ।
ਜੀ। ਕਿਆ ਬਾਤ ਹੈ!
ਹਾਏ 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 ਹਾਏ
ਇਹੋ ਜਿਹੀਆਂ ਗੱਲਾਂ ਮੈਂ ਸੁਣੀਆਂ। ਮੇਰੇ ਮਦਰ ਨੇ ਨਾ ਅੰਦਰ ਆ ਕੇ ਚੁੰਨੀ ਮੂੰਹ 'ਚ ਲੈ ਕੇ ਹੱਸਣ ਲੱਗ ਜਾਣਾ ਤੇ ਕਹਿਣਾ ਜੰਮਿਆ ਤਾਂ ਫਿਰ ਮੈਂ ਨਾ।
ਹਾਏ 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 ਓਏ ਓਏ।
ਹਾਏ!
ਮੇਰੇ ਮਾਂ ਦੀ ਗੱਲ ਨਹੀਂ ਭੁੱਲਦੀ।
ਸਹੀ
ਹਾਂ, ਵਾਹ ਵਾਹ।
ਸੋ ਮੇਰੇ ਨਾਲ ਜੀ ਇਸ ਤਰ੍ਹਾਂ ਹੁੰਦਾ ਰਿਹਾ ਜੀ, ਅੱਜ ਵੀ ਮੇਰੇ ਨਾਲ ਇਸ ਤਰ੍ਹਾਂ ਹੁੰਦਾ ਜੀ।
ਜੀ।
ਮੈਂ ਵੀ ਸੁਣਾ ਦਿਆਂ ਤੇ ਮੈਨੂੰ ਬਹੁਤ ਸਾਰੇ ਲੇਡੀਜ਼ ਆ ਕੇ ਕਹਿ ਦਿੰਦੀਆਂ ਨੇ, ਪ੍ਰਣਾਮ ਉਹਨਾਂ ਦੇ ਚਰਨਾਂ 'ਚ, ਉਹਨਾਂ ਨੇ ਕਹਿਣਾ आप इतने खूबसूरत लगते हो इस दाढ़े में, आप जवानी में कितने खूबसूरत होगे, मैं ये सोचती हूँ।
ਹਾਏ।
ਆਏ ਹਾਏ!
ਮੈਂ ਕਿਹਾ ਜੀ ਖੂਬਸੂਰਤ ਤਾਂ ਮੈਂ ਅੱਜ ਵੀ ਹਾਂ, ਦੇਖਣ ਵਾਲੀ ਨਜ਼ਰ ਚਾਹੀਦੀ ਹੈ, ਹੈ ਮੈਂ ਉਦਾਂ ਦਾ ਹੀ।
ਆਏ, ਸਹੀ ਗੱਲ ਹੈ।
ਸੋ ਕਈ ਵਾਰੀ ਗੱਲ ਕਰ ਚਾਹੀਦੀ ਹੈ।
ਤੇ
ਨਾਓ ਆਹ ਜਿਹੜੀਆਂ ਚੀਜ਼ਾਂ ਨੇ ਇਹ ਇੱਕ ਖੂਬਸੂਰਤ ਯਾਦਾਂ ਨੇ ਲਾਈਫ ਦੇ ਵਿੱਚ।
ਜੀ,
ਪਰ ਕਿਹੜਾ ਐਸਾ ਬੰਦਾ ਹੈ ਜਿਹਨੂੰ ਔਰਤ ਦੀ ਲੋੜ ਨਹੀਂ ਤੇ ਕਿਹੜੀ ਐਸੀ ਔਰਤ ਹੈ ਜਿਹਨੂੰ ਬੰਦੇ ਦੀ ਲੋੜ ਨਹੀਂ? ਇਹ ਤਾਂ
ਬੰਦੇ ਦੀ ਲੋੜ।
ਸਹੀ ਗੱਲ।
ਐਵੇਂ ਹੀ ਝੂਠੋ ਝੂਠ ਕਹਾਣੀਆਂ ਨੇ।
ਤੇ ਦੇਖੋ ਮਾਨ ਸਾਹਿਬ ਚੁੱਪ ਹੋ ਕੇ ਬੈਠੇ ਨੇ, ਕੁਝ ਨਹੀਂ ਬੋਲ ਰਹੇ।
ਇਹ ਚੁੱਪ ਹੋ ਕੇ ਤਾਂ ਬੈਠੇ ਆ ਕਿਉਂਕਿ ਇਹਨਾਂ ਦੀ ਆਪਣੀ ਜਵਾਨੀ ਤੁਸੀਂ ਦੇਖੀ ਨਹੀਂ। ਪਟਵਾਰੀ ਫਿਲਮ ਦੇਖਿਓ ਤੁਸੀਂ, ਪਟਵਾਰੀ ਫਿਲਮ ਦੇ ਹੀਰੋ ਸੀ ਤੇ ਇਹ ਪਟਵਾਰੀ ਫਿਲਮ ਦੇ ਵਿੱਚ ਸਕਰੀਨ ਤੇ ਖੜਾ ਐ ਲੱਗਦਾ ਸੀ ਵੀ ਯਾਰ ਇਹ ਮਾਈਕਲ ਡਗਲਸ ਕਿੱਥੋਂ ਆਇਆ?
ਹਾਂਜੀ ਜੀ।
ਹਾਲੀਵੁੱਡ ਤੋਂ। ਪੁੱਛ ਲਓ ਇਹਨੂੰ, ਮੈਂ ਫੋਟੋ ਦਿਖਾ ਦਿੰਦਾ ਇਹਨਾਂ ਦੀ।
ਕਿਆ ਬਾਤ,
ਇਹਨਾਂ ਦੀ ਫੋਟੋ ਇਹਨਾਂ ਕੋਲ ਨਹੀਂ, ਮੇਰੇ ਕੋਲ ਹੈਗੀ ਹੈ। ਧਰਮ ਭਾਜੀ ਦੀ ਫੋਟੋ ਉਹਨਾਂ ਕੋਲ ਨਹੀਂ, ਮੇਰੇ ਕੋਲ ਹੈਗੀ ਹੈ। ਬੱਗੜ ਦੀ ਫੋਟੋ ਉਹਨਾਂ ਕੋਲ ਨਹੀਂ, ਮੇਰੇ ਕੋਲ ਹੈਗੀ ਹੈ।
ਕਿਆ ਬਾਤ ਹੈ ਜੀ।
ਤੇ ਗੁੱਗੂ ਦੀ ਫੋਟੋ ਉਹਦੇ ਕੋਲ ਉਹਨੂੰ ਹੈ ਨਹੀਂ ਜਿਹੜੀ ਮੇਰੇ ਕੋਲ ਹੈਗੀ ਹੈ। ਇਹ ਇੰਨੇ ਖੂਬਸੂਰਤ ਮੁੰਡੇ ਨੇ ਜੀ। ਮੈਂ ਗੁੱਗੂ ਨੂੰ ਹਮੇਸ਼ਾ ਨੇ ਸਾਹਮਣੇ ਕਿਹਾ, ਇਹਨਾਂ ਨੂੰ ਕਿਹਾ, ਇਹ ਕੁਛ ਐਸੇ ਚਿਹਰੇ ਸੀ ਜਿਹੜੇ ਜ਼ਿੰਦਗੀ 'ਚ ਇੰਨੇ ਖੂਬਸੂਰਤ ਲੋਕ ਆਏ ਨਹੀਂ। ਨਹੀਂ, ਪਹਿਲਾਂ ਤੁਸੀਂ ਸਤੀਸ਼ ਕੌਲ ਲੈ ਲਓ, ਮਾਫ ਕਰਨਾ, ਚਲਾ ਗਿਆ ਉਹ। ਫਿਰ ਤੁਸੀਂ ਵਰਿੰਦਰ ਭਾਜੀ ਲੈ ਲਓ, ਸਿਰ ਜੈਲਸੀ, ਸਾਫ਼ ਗੱਲ ਕਰਦਾ।
ਬਿਲਕੁਲ ਸਹੀ ਜੀ।
ਬਟ ਜਿਹੜੀ ਗੱਲ ਹੈ ਸੋ ਹੈ, ਇਹੋ ਜਿਹੇ ਖੂਬਸੂਰਤ ਮੁੰਡੇ ਆਏ ਕਦੇ ਨਹੀਂ।
ਹੂੰ
I think ਜੈਨ ਵੈਨ ਜਦ ਸ਼ਮਿੰਦਰ ਆਇਆ ਤਾਂ ਉਦੋਂ ਮੈਂ ਕਿਹਾ ਯਾਰ ਦੋ ਹੀਰੋ ਦੀ ਕਹਾਣੀ ਬਣਾਓ, ਮੈਂ ਵਿਲਨ ਬਣਦਾ, ਗੁੱਗੂ ਤੇ ਸ਼ਮਿੰਦਰ ਜੀ ਨੂੰ ਲਾਓ।
ਹੂੰ ਹੀਰੋ, ਕਿਆ ਬਹੁਤ ਵੱਡੀ ਗੱਲ ਹੈ।
ਪਰ ਸਾਹ ਕਿਤੇ ਨਾ ਕਿਤੇ ਜਿਹੜੀ ਉਹ ਜੈਲਸੀ ਫੈਕਟਰ ਰਹਿੰਦਾ ਹੀ ਹੁੰਦਾ ਕਿ ਵੀ ਇਹ ਕਿਉਂ ਆ ਗਿਆ ਜੀ, ਇਹਨੂੰ ਕਿਉਂ ਲੈ ਆਂਦਾ ਜੀ,
ਸਾਨੂੰ ਇਹ ਸਜਾਉਂਦਾ ਹੁੰਦਾ ਸੀ, ਕਾਂਠਿਆਂ ਦੇ ਵਿੱਚ ਕਾਂਠੇ ਪਾਉਣੇ, ਕੰਨਾਂ ਦੇ ਵਿੱਚ ਉਹ ਨੰਤੀਆਂ ਜੀਆਂ ਪਾਉਣੀਆਂ। ਇਹਦੇ ਕਦੇ ਉਹ ਇਹਦੇ ਕੋਲ ਇੱਕ ਸੰਦੂਕੜੀ ਸੀ ਸੀਗੀ, ਐਡੀ ਵੱਡਾ ਸੰਦੂਕੜਾ ਸੀਗਾ।
ਵੱਡਾ ਸਾਰਾ। ਹਾਂ,
ਉਹਨੇ ਜਦ ਖੋਲਣੀ ਪਟਾਰੀ ਨਾ, ਉਹਦੇ ਨਿਕਲਣਾ ਫਿਰ ਪਤਾ ਨਹੀਂ ਕਿਆ ਕਿਆ ਸਾਰੇ ਮੁੰਦੀਆਂ, ਕੰਨਾਂ ਦੀਆਂ ਵਾਲੀਆਂ ਜੀਆਂ,
ਮੈਨੂੰ ਐਂ ਲੱਗਦਾ ਵੀ ਇਹ ਐਡੇ ਸੋਹਣੇ ਨੇ, ਹੋਰ ਸੋਹਣੇ ਲੱਗਣ।
ਨੱਤੀਆਂ ਚ
ਕਾਂਠੇ ਕਿੰਨੇ ਕਿੰਨੇ ਤਰ੍ਹਾਂ ਦੇ, ਤਬੀਤ ਜੇ, ਪਤਾ ਨਹੀਂ ਕਿਆ ਕਿਆ ਹੁੰਦਾ ਸੀਗਾ ਉਹਦੇ ਵਿੱਚ ਪਾਇਆ।
ਆ ਆ ਆ
ਫਿਰ ਇਹਨੇ ਛਾਂਟ ਛਾਂਟ ਕੇ ਨਾ ਕੱਢ ਕੇ ਲਗਾ ਲਗਾ ਕੇ ਦੇਖਣਾ, ਸਜਾਉਣਾ ਕਰ। ਉਹ ਦਿਨ ਵੀ ਸੀਗੇ।
ਪਿਆਰ ਦੀ ਗੱਲ ਹੈ ਆਪਣਾ। ਮੈਨੂੰ ਐ ਰਹਿੰਦਾ ਵੀ ਦੂਜਾ ਬੰਦਾ ਲੱਗੇ, ਹਾਂ ਬਈ ਇਹ ਐ ਹੋਵੇ।
ਫੈਸ਼ਨ, ਫੈਸ਼ਨ ਇਹ ਇੱਕ ਲਗਾਵ ਹੈ ਆਪਣੇ ਕੰਮ ਦੇ ਬਾਰੇ।
ਜੀ।
ਜਦ ਤੁਸੀਂ ਆਪਣੇ ਕੰਮ ਨੂੰ ਇਸ਼ਕ ਕਰਦੇ ਹੋ ਨਾ, ਇਸ਼ਕ ਦੇ ਵਿੱਚ ਆ ਕੇ ਜਿਸ ਵੇਲੇ ਤੁਸੀਂ ਸਕਰੀਨ ਦੇ ਵਿੱਚ ਕੈਮਰੇ ਦੇ ਸਾਹਮਣੇ ਆਉਣਾ ਹੈ, ਉਸ ਵੇਲੇ ਤੁਹਾਡੀ ਜੋ ਪਰਸਨੈਲਿਟੀ ਨਿਖਰ ਕੇ ਆਉਣੀ ਚਾਹੀਦੀ ਹੈ, ਉਹ ਐਕਟਰ ਨੂੰ ਅੰਦਰੋਂ ਪਤਾ ਹੁੰਦੀ ਹੈ। ਜਿਸ ਵੇਲੇ ਐਕਟਰ ਨੂੰ ਖੁਦ ਪਤਾ ਲੱਗ ਜਾਏ ਕਿ ਮੈਂ ਇਹ ਇਸ ਤਰ੍ਹਾਂ ਕਰਕੇ ਮੈਂ ਇਹ ਲੱਗਣਾ ਹੈ, ਉਸ ਤੋਂ ਬਾਅਦ ਤਾੜੀਆਂ ਵੱਜਣੀਆਂ ਹੀ ਵੱਜਣੀਆਂ, ਤਾੜੀਆਂ ਵੱਜਣੀਆਂ ਹੀ ਵੱਜਣੀਆਂ।
ਲਓ ਤੁਸੀਂ ਗੱਲ ਹੋਰ, ਤੁਸੀਂ ਮਤਲਬ ਹੁਣ ਤੁਹਾਨੂੰ ਠਰਕ ਲੈਣ ਦੀ ਆਦਤ ਪੈ ਗਈ ਹੈ ਨਾ, ਖੜੋ ਮੈਂ ਸੁਣਵਾ, ਖੜੋ ਯਾਰ ਸਤੀ ਜੀ, ਮੈਂ ਜਦੋਂ ਇੱਕ ਗੱਲ ਹੋਰ ਸੁਣਾਉਣਾ, ਇਹ ਗੱਲ ਬੜੀ ਖੂਬਸੂਰਤ ਚੱਲਦੀ, ਚੇਂਜ ਨਹੀਂ ਕਰਨੀ
ਹਾਂ ਹਾਂ
ਜੀ ਜੀ।
ਆਪਾਂ।
ਹਾਂ
ਲਓ ਜੀ, ਮੈਂ ਹੀਰੋ ਬਣਿਆ ਜੀ
ਅੱਛਾ ਜੀ।
ਹਾਂ, ਯੈਸ।
ਜੋਰਾ ਜੱਟ ਦੇ ਵਿੱਚ। ਸੁਣੋ ਜੀ, ਇਹ ਸੀ ਕਿ ਵਿਦਿਆ ਸ਼੍ਰੀ ਸਾਊਥ ਦੀ ਕੁੜੀ, ਆਹ ਵਾਟ ਅ ਬਿਊਟੀ, ਹਾਂਜੀ, ਸਾਊਥ ਦੀਆਂ ਕੁੜੀਆਂ ਕਿਆ ਬਾਤਾਂ।
ਹਾਂ,
ਤੇ ਮੈਂ ਪਹਿਲੀ ਵਾਰੀ ਹੀਰੋ ਆ ਰਿਹਾ ਸੀ, ਕਿਉਂਕਿ ਪਹਿਲਾਂ ਨਹੀਂ ਸੀ ਕੀਤਾ ਕਿਉਂਕਿ ਗੁੱਗੂ ਕਰਕੇ। ਤੇ ਗਾਣਾ ਸੀ ਕਿ ਠੰਡੀ ਠੰਡੀ ਰੁੱਤ, ਦੂਜੇ ਚਾਰੇ ਪਾਸੇ ਚੁੱਪ, ਕਿਤੇ ਹੋ ਨਾ ਜਾਣ ਨਾਦਾਨੀਆਂ। ਬੜਾ ਮਤਲਬ ਜਿੱਦਾਂ ਨਾ ਰਜੇਸ਼ ਖੰਨਾ ਤੇ ਸ਼ਰਮੀਲਾ ਟੈਗੋਰ ਦਾ ਗਾਣਾ ਆਰਾਧਨਾ 'ਚ, ਰੂਪ ਤੇਰਾ ਮਸਤਾਨਾ, ਐਦਾਂ ਦਾ ਗਾਣਾ ਸੀ। ਤੇ ਬਹੁਤ ਸੈਕਸੀ ਤਰੀਕੇ ਨਾਲ ਉਹਨੂੰ ਸ਼ਰਾਰਤੀ, ਮਤਲਬ ਜੱਫੀਆਂ ਜੁੱਫੀਆਂ ਪੈ ਰਹੀਆਂ, ਇਹ ਉਹ ਲਾਈਟਾਂ ਲੂਟਾਂ ਲੱਗੀਆਂ।
ਸ਼ਰਾਰਤੀ ਜਿਹਾ।
ਤੇ ਪ੍ਰੀਤਮ ਹੁਣੀ ਲਾਈਟਾਂ 'ਚ ਬੜੇ ਮਾਹਿਰ ਹੁੰਦੇ ਸੀ। ਤੇ ਉਹਨੇ ਕੈਮਰਾ ਕੁਮਰਾ ਲਾ ਕੇ ਤੇ ਪਹਿਲਾ ਸ਼ਾਟ ਲਾਇਆ ਮੇਰਾ ਵੀ ਆ ਕੇ ਨਾ ਤੇ ਪਹਿਲਾਂ ਮੱਥਾ ਚੁੰਮਣਾ ਕੁੜੀ ਦਾ ਤੇ ਫਿਰ ਜੱਫੀ ਪਾ ਕੇ ਹਿੱਕ ਨਾਲ ਲਾਉਣਾ।
ਤੇ ਮੈਂ ਜੀ ਹੁਣ <clears throat> ਸਾਲਾ ਇੱਕ ਸਾਹ ਆਵੇ ਇੱਕ ਜਾਵੇ, ਕਿਉਂਕਿ ਘੋੜੇ ਤੇ ਚੜ੍ਹ ਕੇ ਇਹ ਬੈਠੇ, ਇਹ ਕਹਿੰਦੇ ਕੋਈ ਨਹੀਂ ਕੋਈ ਨਹੀਂ, ਅੱਜ ਸਵਾਦ ਆਊਗਾ।
ਔਰ ਅਸੀਂ ਬਾਹਰ ਬੈਠੇ ਕੁਰਸੀਆਂ ਤੇ ਅਸੀਂ ਦੇਖਣ ਲੱਗੇ ਹੋਏ ਹਾਂ, ਅਸੀਂ ਦੇਖ ਰਹੇ।
ਸ਼ਿਵਿੰਦਰ ਕਹਿੰਦਾ ਆਓ ਭਾਜੀ। ਮੈਂ ਕਿਹਾ ਜੀ 2 ਮਿੰਟ 2 ਮਿੰਟ। ਕਹਿੰਦੇ ਕੋਈ ਨਹੀਂ। ਇਹ ਨਾ ਐ ਬੈਠ ਕੇ ਦੇਖੀ ਦੇਖੀ ਜਾਣ। ਮੈਂ ਜੀ ਗਿਆ ਜੀ, ਰਾਤ ਦਾ ਟਾਈਮ, ਹਾਂ, ਸਰਦੀਆਂ ਦੇ ਦਿਨ ਸੀਗੇ।
ਔਰ ਰਾਤ ਦਾ ਟਾਈਮ, ਅੱਗ ਜਾਲੀ ਹੋਈ ਉੱਥੇ, ਹੈਂ, ਉਹਦੇ ਅਲਾਵ ਜਿਹਾ ਬਣਾਇਆ ਹੋਇਆ ਉੱਥੇ, ਧੂਣੀ ਜਲ ਰਹੀ ਹੈ।
ਤੇ ਤੁਹਾਨੂੰ ਮੈਂ ਉਹਦੀ ਬਿਊਟੀ ਜਿਹੜੀ ਇਹ ਨਾ, ਅੱਛਾ ਇਹ ਤੇ ਨਾਲੇ ਤਾਂ ਕੂਹਣੀਆਂ ਮਾਰੀ ਜਾਵੇ ਨਾਲਦਿਆਂ ਨੂੰ ਵੀ ਵੇਖੋ ਕੀ ਹੁੰਦਾ।
ਹਾਂ, ਬੜੀ ਵਧੀਆ।
ਤੇ ਮੈਂ ਗਿਆ ਜੀ, ਤੇ ਮੈਂ ਗਿਆ ਤੇ ਮੇਰਾ ਤਾਲਾ ਹੱਥ ਨਾ ਜੀ ਐ ਜੁਗਨੂ ਜੀ ਕੰਬੀ ਜਾਵੇ, ਤੇ ਮੈਂ ਜਾ ਕੇ ਉਹਨੂੰ ਮੋਢੇ ਤੋਂ ਹੱਥ ਫੜ ਲਿਆ ਤੇ ਮੈਂ ਮੁੜ ਕੇ ਉਹਨੂੰ ਆਪਣੀ ਹਿੱਕ ਨਾਲ ਲਾਇਆ। ਤੇ ਮੈਨੂੰ ਆਪਣਾ ਕਿਹੜਾ ਡਾਇਰੈਕਟਰ ਸੀ ਨਾ, ਸ਼ਸ਼ੀ, ਸ਼ਸ਼ੀ ਕਹਿੰਦਾ ਕਿਆ ਬਾਤ ਕਭੀ ਲੜਕੀ ਕੋ ਨਹੀਂ ਪਕੜਾ?
ਸ਼ਸ਼ੀ ਰਾਜ।
ਮੈਂ ਕਿਹਾ ਪਕੜਿਆ ਤਾਂ ਹੈ, ਪਰ ਆ ਹੁਣ ਥੋੜਾ ਜਿਹਾ ਕੰਮ ਔਖਾ ਹੈ।
ਔਖਾ ਹੈ।
ਤੇ ਕਰਦੇ ਕਰਾਂਦੀ ਸ਼ਾਰਟਸ ਵਾਲਾ 1 2 3 ਟੇਕ, ਤੇ ਇਹ ਕਾਕਾ ਜੀ
ਨਹੀਂ ਨਹੀਂ, ਪਰ ਇਹ ਟੂਕ ਵਧੀਆ ਕੀਤੀ, ਬਹੁਤ ਵਧੀਆ ਕੀਤਾ
ਆਹ ਹੁਣ ਮੈਂ ਕਿਹਾ ਖੜ ਜਾ। ਫੇਰ ਜੀ ਉਸ ਤੋਂ ਬਾਅਦ ਨਾ ਤੇ ਮੈਨੂੰ ਕਹਿੰਦੀ
ਇਹਦੀ ਅਣਖ ਜਾਗ ਗਈ।
ਅਣਖ ਜਾ ਗਈ, ਅਣਖ ਜਾ ਗਈ।
ਮਰ ਉਹ ਮੈਨੂੰ ਕੁੜੀ ਕਹਿੰਦੀ ਕਭੀ ਲੜਕੀ ਕੋ ਨਹੀਂ ਪਕੜਾ?
ਇਹਨੂੰ ਕਿ ਵੀ ਹੁਣ
ਮੈਂ ਕਿਹਾ ਪਕੜਾ ਤਾਂ ਹੈ, ਠਹਿਰ ਜਾ 2 ਮਿੰਟ ਮੈਨੂੰ ਸਾਹ ਲੈ ਲੈਣ ਦੇ।
ਹੋਰ
ਮੈਂ ਸਾਹ ਸੂਹ ਲੈ ਕੇ ਮੈਂ ਜੱਫਾ ਪਾਇਆ ਗੜੱਚ ਦੇ ਕੇ ਘੁੱਟ ਕੇ, ਮੈਂ ਕਿਹਾ ਮੈਂ ਛੱਡਣਾ ਹੀ ਨਹੀਂ ਹੁਣ। ਸ਼ਾਰਟ ਕੱਟ ਹੋ ਗਿਆ। ਸ਼ਸ਼ੀ ਕਹਿੰਦਾ ਕੱਟ ਕੱਟ ਛੱਡ ਦਿਓ।
ਉਹ ਛੱਡ ਦੇ ਨੇ,
ਮੈਂ ਕਿਹਾ ਰਹਿਣ ਦਿਓ ਹੁਣ ਏਦਾਂ ਹੀ, ਕੋਈ ਗੱਲ ਨਹੀਂ।
ਇੱਕ ਇਹ ਉਹ ਫਿਲਮ ਦੀ ਕਟਿੰਗ ਪਾਉਣੀ ਹੈ, ਨਾਲ ਕਲਿੱਪ ਲਾਉਣੇ ਆ ਉਹ
ਇਹ ਜੁਗਨੂ ਜੀ
ਲਾਉਣੇ ਆ
ਗਾਣੇ
ਬਹੁਤ ਵਧੀਆ, ਬਹੁਤ ਵਧੀਆ।
ਪੱਕਾ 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 ਜੀ।
ਮਤਲਬ
ਜੋਰਾ ਜੱਟ ਫਿਲਮ ਦਾ।
ਹਾਂ,
ਜੋਰਾ ਜੱਟ,
ਗੱਲਾਂ
ਇਹ ਕੌਨਫੀਡੈਂਸ ਹੈ, ਇਹਨੂੰ ਕਹਿੰਦੇ ਕੌਨਫੀਡੈਂਸ।
ਠੀਕ, ਸਹੀ ਗੱਲ ਹੈ। ਦੇਖੋ
ਜਿਵੇਂ ਧਰਮ ਭਾਜੀ ਕਹਿੰਦੇ ਤੇ ਕਹਿੰਦੇ ਅਸੀਂ ਤਾਂ ਹੀਰਨ ਦੇ ਵਿੱਚੋਂ ਦੀ ਨਿਕਲ ਜਾਈਦਾ ਸੀ, ਕਹਿੰਦੇ ਸਨੀ ਨੂੰ ਬਹੁਤ
ਹਾਂਜੀ।
ਇੰਨਾ ਖੁੱਲ ਕੇ ਕਿਸੇ ਵੀ ਮੈਟਰ ਦੇ ਉੱਤੇ ਮੈਨੂੰ ਲੱਗਦਾ ਕੋਈ ਇਹਨਾਂ ਤੋਂ ਇਲਾਵਾ ਹੋਰ ਕੋਈ ਬੋਲ ਨਹੀਂ ਸਕਦਾ ਜਿੰਨਾ ਇਹ ਖੁੱਲ।
ਸ਼ਰਮ ਆਉਂਦੀ।
ਮੈਂ ਤੇ ਕਿੰਨੀ ਕੁ ਵਾਰ ਕਹਾਂ, ਮੈਂ ਤਾਂ ਤੈਨੂੰ ਕਹਿੰਦਾ ਹੈ ਕਿ।
ਨਹੀਂ, ਜਿਹੜੀ ਗੱਲ ਹੈ ਜਿਹੜੀ।
ਆਰੀ ਆਰੀ ਆਰੀ, ਜੇ ਸੁਫਨੇ ਤੇਰੇ ਚ ਆ ਗਏ, ਜੇ ਸੁਫਨੇ ਤੇਰੇ ਚ ਆ ਗਏ, ਨੀ ਤੂੰ ਸਮਝੀ ਕਰਮਾਂ ਵਾਲੀ। ਜੇ ਸੁਫਨੇ ਤੇਰੇ ਚ ਆ ਗਏ, ਨੀ ਤੂੰ ਸਮਝੀ ਕਰਮਾਂ ਵਾਲੀ। ਜੇ ਸੁਫਨੇ ਤੇਰੇ ਚ ਆ ਗਏ, ਨੀ ਤੂੰ ਸਮਝੀ ਕਰਮਾਂ ਵਾਲੀ।
ਕਿਉਂ, ਜਾਣਦੀ ਐ saatie ਨੂੰ?
ਇਹ ਨਾ ਸੋਚੀ saatie.